ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Puran Bhram Gyani ਧੰਨ ਧੰਨ Sant Baba Ajit Singh Ji Hansali Sahib ਵਾਲੇ, Puran Bhram Gyani ਧੰਨ ਧੰਨ Sant Baba Ram Singh Ji Gandhua Sahib ਵਾਲੇ। ਸੰਗਤ ਜੀ, ਧੰਨ ਧੰਨ Sant Baba Ajit Singh Ji Hansali Sahib ਵਾਲਿਆਂ ਦੀਆਂ ਕਿਰਪਾ ਸਦਕਾ ਇੱਕ ਸੇਵਕ ਦੇ ਘਰ ਬੇਟੇ ਨੇ ਜਨਮ ਲਿਆ, ਜਿਹੜਾ ਕਿ ਕੁਝ ਹੀ ਟਾਈਮ ਬਾਅਦ ਸਰੀਰ ਛੱਡ ਗਿਆ। ਪਰ ਇਸ ਬੱਚੇ ਦੇ ਅਕਾਲ ਚਲਾਣਾ ਬਾਰੇ ਜੋ ਭੇਤ ਮਹਾਂਪੁਰਸ਼ਾਂ ਨੇ ਆਪਣੇ ਸੰਗਤ ਦੇ ਵਿੱਚੋਂ ਪ੍ਰੇਮੀ ਨਾਲ ਸਾਂਝੇ ਕੀਤੇ, ਉਹ ਇਸ ਪ੍ਰਕਾਰ ਹਨ ਕਿ ਬਾਬਾ ਜੀ ਕਿਸੇ ਪਵਿੱਤਰ ਰੂਹ ਨਾਲ ਇੱਕ ਬਚਨ ਕਰਕੇ ਕਿਹਾ ਕਿ ਜਦੋਂ ਤੁਹਾਡਾ ਜਨਮ ਹੋਵੇਗਾ, ਅਸੀਂ ਉਸ ਘਰ ਵਿੱਚ ਹਾਜ਼ਰ ਹੋਵਾਂਗੇ ਅਤੇ ਉਸ ਰੂਹ ਨੂੰ ਜਨਮ ਲੈਣ ਲਈ ਮਨਾ ਲਿਆ। ਪਰ ਮਹਾਂਪੁਰਖਾਂ ਨੂੰ ਇੱਕ ਬੀਬਾ ਨੇ ਬੇਨਤੀ ਕੀਤੀ ਕਿ ਉਸ ਦਾ ਭਰਾ ਬਹੁਤ ਬਿਮਾਰ ਹਨ, ਤਾਂ ਉਹ ਉਹਨਾਂ ਦੇ ਨਾਲ ਉਹਨਾਂ ਦੇ ਘਰ ਚੱਲਣ। ਪਰ ਬਾਬਾ ਜੀ ਜਾਣਾ ਨਹੀਂ ਸੀ ਚਾਹੁੰਦੇ, ਪਰ ਉਹਨਾਂ ਦੀਆਂ ਇੰਨੀਆਂ ਮਿੰਨਤਾਂ ਕਰਨ ਦੇ ਕਰਕੇ ਬਾਬਾ ਜੀ ਨੂੰ ਉਹਨਾਂ ਦੇ ਘਰ ਜਾਣ ਲਈ ਮਨਾ ਲਿਆ। ਫਿਰ ਜਦੋਂ ਬੱਚੇ ਨੇ ਜਨਮ ਲਿਆ ਤਾਂ ਬਾਬਾ ਜੀ ਉੱਥੇ ਹਾਜ਼ਰ ਨਾ ਹੋਣ ਕਰਕੇ ਉਹ ਰੂਹ ਸਰੀਰ ਤਿਆਗ ਕੇ ਚਲੇ ਗਈ ਤੇ ਬਾਬਾ ਜੀ ਨੂੰ ਉਲਾਂਭਾ ਦਿੱਤਾ ਕਿ ਤੁਸੀਂ ਆਪਣੇ ਬਚਨਾਂ ਮੁਤਾਬਕ ਉੱਥੇ ਹਾਜ਼ਰ ਨਹੀਂ ਸੀ, ਇਸ ਲਈ ਮੈਂ ਉਸ ਘਰ ਵਿੱਚ ਨਹੀਂ ਰਹਿ ਸਕਦਾ ਤੇ ਮੈਂ ਮੁੜ ਕੇ ਹੁਣ ਕਦੇ ਨਹੀਂ ਆਉਂਦਾ। ਇਸ ਤੋਂ ਬਾਅਦ ਉਹਨਾਂ ਦੇ ਘਰ ਕੋਈ ਪੁੱਤਰ ਪੈਦਾ ਨਹੀਂ ਹੋਇਆ। ਤਕਰੀਬਨ 2 ਕੁ ਸਾਲ ਬਾਅਦ ਉਹਨਾਂ ਦੇ ਪਰਿਵਾਰ ਵਿੱਚ ਇੱਕ ਬੇਟੀ ਦਾ ਜਨਮ ਹੋਇਆ, ਜਿਸ ਦਾ ਨਾਮ ਬਾਬਾ ਜੀ ਵੱਲੋਂ ਅੰਮ੍ਰਿਤਪਾਲ ਕੌਰ ਰੱਖਿਆ ਗਿਆ। ਇਹ ਬੱਚੀ ਵੀ ਕੋਈ ਪਰਮਾਤਮਾ ਵੱਲੋਂ ਭੇਜੀ ਪਵਿੱਤਰ ਰੂਹ ਹੀ ਹੈ ਅਤੇ ਜਿੰਨਾ ਪਿਆਰ ਸਤਿਕਾਰ ਮਹਾਂਪੁਰਸ਼ਾਂ ਵੱਲੋਂ ਇਸ ਬੱਚੀ ਨੂੰ ਮਿਲਿਆ, ਇਹ ਕਿਸੇ ਵਿਰਲੇ ਦੇ ਹੀ ਹਿੱਸੇ ਆਉਂਦਾ ਹੈ। ਇਹ ਬੱਚੀ ਹਾਲੇ 6 ਮਹੀਨੇ ਦੀ ਹੀ ਸੀ ਕਿ ਰਹਿਰਾਸ Sahib ਦੇ ਟਾਈਮ ਆਪਣਾ ਸਿਰ ਕਿਸੇ ਨਾ ਕਿਸੇ ਤਰੀਕੇ ਢੱਕ ਲੈਂਦੀ ਸੀ ਅਤੇ ਛੇਤੀ ਹੀ ਬੋਲਣ ਲੱਗ ਗਈ। ਜਦੋਂ ਬਾਬਾ ਜੀ ਸਵੇਰ ਸ਼ਾਮ ਇਹਨਾਂ ਦੇ ਘਰ ਆਉਂਦੇ ਤਾਂ ਇਹ ਤੋਤਲੀ ਆਵਾਜ਼ ਵਿੱਚ ਫੁੱਕਾ ਫੁੱਕਾ ਕਹਿ ਕੇ ਹੱਥ ਨਾਲ ਫੁਲਕਾ ਪਕਾਉਣ ਦਾ ਇਸ਼ਾਰਾ ਕਰ ਦਿੰਦੀ, ਭਾਵ ਕਿ ਬਾਬਾ ਜੀ ਨੂੰ ਭੋਜਨ ਛਕਾਓ। ਜਦੋਂ ਇਹ 1 ਸਾਲ ਤੋਂ ਵੱਡੀ ਹੋਈ ਤਾਂ ਬਾਬਾ ਜੀ ਨੂੰ ਕਹਿੰਦੀ, ਚਲੋ ਆਪਾਂ ਆਪਣੇ ਘਰ ਚੱਲੀਏ, Guru ਨਾਨਕ ਦੇਵ ਜੀ ਆਪਾਂ ਨੂੰ ਕਦੋਂ ਦੇ ਉਡੀਕਦੇ ਹਨ, ਪ੍ਰਸ਼ਾਦਾ ਵੀ ਉੱਥੇ ਹੀ ਜਾ ਕੇ ਛਕਿਓ। ਫਿਰ ਸਾਲ ਬਾਅਦ ਉਸੇ ਘਰ ਵਿੱਚ ਇੱਕ ਹੋਰ ਧੀ ਨੇ ਜਨਮ ਲਿਆ, ਜਿਸ ਦਾ ਨਾਮ ਮਨਿੰਦਰ ਕੌਰ ਰੱਖਿਆ ਗਿਆ। ਤਾਂ ਅੰਮ੍ਰਿਤਪਾਲ ਜ਼ਿਆਦਾ ਸਮਾਂ ਬਾਬਾ ਜੀ ਨਾਲ ਗੁਜ਼ਾਰਨ ਲੱਗ ਪਈ। ਤਾਂ ਬਾਬਾ ਜੀ ਵੀ ਅੰਮ੍ਰਿਤਪਾਲ ਦਾ ਬਹੁਤ ਪਿਆਰ ਕਰਦੇ। ਜੇ ਕਿਤੇ ਬਾਹਰ ਜਾਂਦੇ ਤਾਂ ਵੀ ਉਸ ਨੂੰ ਨਾਲ ਲੈ ਕੇ ਜਾਂਦੇ। ਬਚਪਨ ਦਾ ਬਹੁਤ ਸਮਾਂ ਉਸਨੇ ਮਹਾਂਪੁਰਸ਼ਾਂ ਦੀ ਗੋਦ ਵਿੱਚ ਗੁਜ਼ਾਰਿਆ ਅਤੇ ਉਸ ਦੀਆਂ ਛੋਟੀਆਂ ਭੈਣਾਂ ਨੇ ਵੀ ਮਹਾਂਪੁਰਸ਼ਾਂ ਦੀ ਸੰਗਤ ਵਿੱਚ ਬਹੁਤ ਸਮਾਂ ਗੁਜ਼ਾਰਿਆ। ਇਹਨਾਂ ਦਾ ਬਾਬਾ ਜੀ ਨਾਲ ਇੰਨਾ ਪਿਆਰ ਸੀ ਕਿ ਜਦੋਂ ਅੰਮ੍ਰਿਤਪਾਲ ਤੇ ਮਨਿੰਦਰ ਨੂੰ 10ਵੀਂ ਕਰਨ ਤੋਂ ਬਾਅਦ ਮਹਾਂਪੁਰਸ਼ਾਂ ਦੇ ਹੁਕਮਾਂ ਅਨੁਸਾਰ ਸਿੱਧਵਾ ਬੇਟ ਕਾਲਜ ਵਿੱਚ ਪੜ੍ਹਨ ਲਈ ਭੇਜਿਆ ਤਾਂ ਨਾ ਹੀ ਮਹਾਂਪੁਰਸ਼ਾਂ ਦਾ ਇਹਨਾਂ ਬਿਨਾਂ ਜੀਅ ਲੱਗਿਆ ਤੇ ਨਾ ਹੀ ਇਹ ਮਹਾਂਪੁਰਸ਼ਾਂ ਤੋਂ ਜੁਦਾ ਰਹਿ ਸਕੀਆਂ। ਛੇਤੀ ਹੀ ਆਪਣੀ ਪੜ੍ਹਾਈ ਛੱਡ ਕੇ ਵਾਪਸ Hansali ਆ ਗਈਆਂ ਤੇ ਬਾਕੀ ਰਹਿੰਦੀ ਪੜ੍ਹਾਈ ਵੀ Hansali ਕਾਲਜ ਤੋਂ ਪੂਰੀ ਕੀਤੀ। ਸੰਨ 1982-83 ਵਿੱਚ ਬਾਬਾ ਜੀ ਅੰਮ੍ਰਿਤਪਾਲ ਤੇ ਹੋਰ ਸੰਗਤਾਂ ਨਾਲ ਸ੍ਰੀ ਦਰਬਾਰ Sahib ਦਰਸ਼ਨ ਲਈ ਗਏ ਤਾਂ ਉੱਥੋਂ ਦੇ Singh Sahib ਵੀ ਮਹਾਂਪੁਰਸ਼ਾਂ ਨੂੰ ਜਾਣਦੇ ਹੋਣ ਕਰਕੇ ਮਹਾਂਪੁਰਸ਼ ਉਹਨਾਂ ਦੇ ਗ੍ਰਹਿ ਵਿਖੇ ਗਏ ਤੇ ਦੇਖਿਆ ਕਿ ਉਹਨਾਂ ਦੇ ਗ੍ਰਹਿ ਵਿਖੇ ਟੈਲੀਵਿਜ਼ਨ ਲੱਗਿਆ ਹੋਇਆ। ਦੇਖ ਕੇ ਅੰਮ੍ਰਿਤਪਾਲ ਨੇ ਬੜੀ ਹੈਰਾਨੀ ਨਾਲ ਹੋ ਕੇ ਕਿਹਾ ਕਿ ਬਾਬੇ ਨੂੰ ਇਸ ਵਿੱਚ Guru Sahib ਨਾਲੋਂ ਸੋਹਣਾ ਕੀ ਦਿਸਦਾ ਹੈ? ਇਹ ਤਾਂ ਆਪਣਾ ਵਾਹਿਗੁਰੂ ਦੇਖਣ, ਇਹਨਾਂ ਨੇ ਦੁਨਿਆਵੀ ਵਸਤਾਂ ਦੇਖ ਕੇ ਇਹਨਾਂ ਵਿੱਚੋਂ ਕੀ ਲੈਣਾ ਹੈ? ਨਾਲ ਹੀ ਉਸਨੇ ਮਹਾਂਪੁਰਸ਼ਾਂ ਨੂੰ ਕਿਹਾ, ਬਾਬਾ ਜੀ, ਤੁਸੀਂ ਟੈਲੀਵਿਜ਼ਨ ਕਦੇ ਨਹੀਂ ਦੇਖਣਾ, ਤੁਸੀਂ ਹਮੇਸ਼ਾ ਵਾਹਿਗੁਰੂ ਹੀ ਦੇਖਣਾ ਹੈ। ਮਹਾਂਪੁਰਸ਼ਾਂ ਨੇ ਇਸ ਤੋਂ ਬਾਅਦ ਸਾਰੀ ਉਮਰ ਕਦੇ ਟੈਲੀਵਿਜ਼ਨ ਨਹੀਂ ਦੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।